ਅੱਜ ਬਹੁਤ ਹੀ ਭਾਗਾਂ ਭਰਿਆ ਦਿਨ ਹੈ ਸਾਡੇ ਆਮ ਆਦਮੀ ਪਾਰਟੀ ਦੇ ਸਾਰੇ ਲੀਡਰਾਂ ਸਾਹਿਬਾਨਾਂ ਲਈ, ਵਰਕਰ ਸਾਹਿਬਾਨਾਂ ਲਈ ਕਿ ਸਾਡੇ ਜਤਿੰਦਰ ਸਿੰਘ ਖੰਗੂੜਾ ਜੀ, ਜੋ ਪਲੈਨਿੰਗ ਬੋਰਡ ਦੇ ਚੇਅਰਮੈਨ ਬਣੇ ਨੇ ਅੱਜ। ਸੋ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ। ਸੋ ਲੁਧਿਆਣਾ ਵਾਸੀਆਂ ਨਾਲ ਵਾਅਦਾ ਕਰਦੇ ਹਾਂ ਕਿ ਪਹਿਲਾਂ ਵੀ ਭਰਾ ਨੇ ਬਹੁਤ ਇਮਾਨਦਾਰੀ ਨਾਲ ਸੇਵਾ ਨਿਭਾਈ, ਅੱਜ ਹੋਰ ਪ੍ਰਮੋਸ਼ਨ ਹੋਈ ਹੈ, ਪ੍ਰਮਾਤਮਾ ਨੇ ਕਿਰਪਾ ਕੀਤੀ ਹੈ।
ਹੋਣਹਾਰ ਵੀਰ, ਬੇਦਾਗ ਲੀਡਰ, ਇਮਾਨਦਾਰ ਛਵੀ ਦੇ ਮਾਲਕ ਜਤਿੰਦਰ ਸਿੰਘ ਖੰਗੂੜਾ, ਜਿਨ੍ਹਾਂ ਨੂੰ ਪਲੈਨਿੰਗ ਬੋਰਡ ਦਾ ਚੇਅਰਮੈਨ ਲਾਇਆ ਤੇ ਉਚੇਚੇ ਤੌਰ ਤੇ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ ਅਸ਼ੀਰਵਾਦ ਦੇਣ ਲਈ ਕੁਰਸੀ ਤੇ ਬਿਠਾਉਣ ਲਈ ਆਏ ਨੇ। ਮੈਂ ਸਮੁੱਚੀ ਹਾਈ ਕਮਾਨ ਦਾ ਜਿੱਥੇ ਧੰਨਵਾਦ ਕਰਦਾ, ਪਰਿਵਾਰ ਦਾ ਧੰਨਵਾਦ ਕਰਦਾ, ਸਤਿਕਾਰਯੋਗ ਭੈਣ ਦਾ ਧੰਨਵਾਦ ਕਰਦਾ, ਜਿਨ੍ਹਾਂ ਦੀਆਂ ਮਾਂ-ਬਾਪ ਦੀਆਂ ਅਸੀਸਾਂ ਨਾਲ, ਭੈਣ ਦੇ ਸਹਿਯੋਗ ਦੇ ਨਾਲ ਇਸ ਕੁਰਸੀ ਤੇ ਬਿਰਾਜਮਾਨ ਨੇ।
The Chirag News ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ ਖਾਨ। ਜ਼ਿਲ੍ਹਾ ਯੋਜਨਾ ਕਮੇਟੀ ਦੇ ਚੇਅਰਮੈਨ ਵਜੋਂ ਆਮ ਆਦਮੀ ਪਾਰਟੀ ਦੇ ਜਤਿੰਦਰ ਖੰਗੂੜਾ ਅੱਜ ਆਪਣਾ ਚਾਰਜ ਸਾਂਭਦੇ ਹੋਏ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਵੀ ਰਹਿ ਚੁੱਕੇ ਨੇ ਤੇ ਅੱਜ ਵੱਡੀ ਜ਼ਿੰਮੇਵਾਰੀ ਜਿਹੜੀ ਆ ਉਹਨਾਂ ਦੇ ਮੋਢੇ ਤੇ ਦਿੱਤੀ ਗਈ ਆ ਤੇ ਜਿਹੜੇ ਵੱਖ-ਵੱਖ ਆਮ ਆਦਮੀ ਪਾਰਟੀ ਦੇ ਆਗੂ ਨੇ ਲਗਾਤਾਰ ਵਧਾਈ ਦੇਣ ਦੇ ਵਾਸਤੇ ਉਹਨਾਂ ਨੂੰ ਪਹੁੰਚ ਰਹੇ ਨੇ। ਆਪਣੇ ਆਫਿਸ ਦੇ ਵਿੱਚ ਆਫੀਸ਼ੀਅਲੀ ਤੌਰ ਤੇ ਅੱਜ ਕੁਰਸੀ ਤੇ ਬੈਠਦੇ ਹੋਏ ਇਹ ਨਜ਼ਰ ਆਣਗੇ। ਇਸ ਮੌਕੇ ਉਹਨਾਂ ਗੱਲਬਾਤ ਕਰਦੇ ਆ ਕੀ ਕੁਝ ਕਿਹਾ, ਇੱਕ ਵਾਰ ਤੁਸੀਂ ਵੀ ਸੁਣੋ।
ਅੱਜ ਬਹੁਤ ਹੀ ਭਾਗਾਂ ਭਰਿਆ ਦਿਨ ਹੈ ਸਾਡੇ ਆਮ ਆਦਮੀ ਪਾਰਟੀ ਦੇ ਸਾਰੇ ਲੀਡਰਾਂ ਸਾਹਿਬਾਨਾਂ ਲਈ, ਵਰਕਰ ਸਾਹਿਬਾਨਾਂ ਲਈ ਕਿ ਸਾਡੇ ਜਤਿੰਦਰ ਸਿੰਘ ਖੰਗੂੜਾ ਜੀ, ਜੋ ਪਲੈਨਿੰਗ ਬੋਰਡ ਦੇ ਚੇਅਰਮੈਨ ਬਣੇ ਨੇ, ਅੱਜ ਸੀਟ ਤੇ ਬਿਠਾਇਆ ਗਿਆ। ਸਾਡੇ ਸਾਰੇ ਸਤਿਕਾਰਯੋਗ ਭਿੰਡਰ ਸਾਹਿਬ ਆਏ, ਸਾਰੇ ਆਮ ਆਦਮੀ ਪਾਰਟੀ ਸਾਰੀ ਸੀਨੀਅਰ ਲੀਡਰਸ਼ਿਪ ਆਈ ਹੈ। ਸੋ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ। ਸੋ ਲੁਧਿਆਣਾ ਵਾਸੀਆਂ ਨਾਲ ਵਾਅਦਾ ਕਰਦੇ ਹਾਂ ਕਿ ਪਹਿਲਾਂ ਵੀ ਭਰਾ ਨੇ ਬਹੁਤ ਇਮਾਨਦਾਰੀ ਨਾਲ ਸੇਵਾ ਨਿਭਾਈ, ਅੱਜ ਹੋਰ ਪ੍ਰਮੋਸ਼ਨ ਹੋਈ ਹੈ, ਪ੍ਰਮਾਤਮਾ ਨੇ ਕਿਰਪਾ ਕੀਤੀ ਹੈ। ਜਿੱਥੇ ਅਸੀਂ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦੇ ਹਾਂ, ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਅਸੀਂ ਕਿ ਸਾਡੇ ਇਸ ਮਿਹਨਤੀ ਭਰਾ ਨੂੰ ਜਿਹੜੀ ਬਹੁਤ ਵੱਡੀ ਜਿਹੜੀ ਜ਼ਿੰਮੇਵਾਰੀ ਮਿਲੀ ਹੈ। ਸੋ ਇਹਨਾਂ ਵੱਲੋਂ ਅਸੀਂ ਜ਼ਰੂਰ ਲੁਧਿਆਣਾ ਵਾਸੀਆਂ ਨੂੰ ਕਹਾਂਗੇ ਕਿ ਜਿਹੜੇ ਪਲੈਨਿੰਗ ਬੋਰਡ ਦੇ ਚੇਅਰਮੈਨ ਹੈ, ਲੁਧਿਆਣੇ ਦੀ ਡਿਵੈਲਪਮੈਂਟ ਦੇ ਵਿੱਚ ਬਹੁਤ ਵੱਡਾ ਇਹਨਾਂ ਦਾ ਜਿਹੜਾ ਯੋਗਦਾਨ ਹੁੰਦਾ, ਜੇ ਪੂਰੀ ਇਮਾਨਦਾਰੀ ਨਾਲ, ਵਫਾਦਾਰੀ ਨਾਲ ਜਿਹੜੀ ਲੁਧਿਆਣੇ ਦੀ ਸੇਵਾ ਕਰਨਗੇ। ਸੋ ਅੱਜ ਪੂਰੇ ਲੁਧਿਆਣੇ ਵਾਸੀਆਂ ਨੂੰ ਮੈਂ ਮੁਬਾਰਕਬਾਦ ਦਿੰਦਾ। ਖੰਗੂੜਾ ਸਾਹਿਬ ਆਪਣਾ ਛੋਟਾ ਭਰਾ ਹੈ, ਇਹਨਾਂ ਦੇ ਪੂਰੇ ਪਰਿਵਾਰ ਨੂੰ, ਸੋ ਇਹਨਾਂ ਨੂੰ ਮੇਰੇ ਵੱਲੋਂ, ਸਾਡੀ ਪਾਰਟੀ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਬਹੁਤ ਬਹੁਤ ਲੱਖ ਲੱਖ ਵਧਾਈ ਹੋਵੇ। ਧੰਨਵਾਦ।
ਚੇਅਰਮੈਨ ਸਾਹਿਬ ਨੂੰ ਨਾਲ ਦੇ ਦਿਓ।
ਅੱਜ ਬੇਅੰਤ ਖੁਸ਼ੀ ਹੈ ਜੀ। ਪਹਿਲਾਂ ਪਾਰਟੀ ਸੁਪਰੀਮੋ ਸਰਦਾਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਤੇ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦਾ ਵੀ ਸਾਡੇ ਬਹੁਤ ਹੋਣਹਾਰ ਵੀਰ, ਬੇਦਾਗ ਲੀਡਰ, ਇਮਾਨਦਾਰ ਛਵੀ ਦੇ ਮਾਲਕ ਜਤਿੰਦਰ ਸਿੰਘ ਖੰਗੂੜਾ, ਜਿਨ੍ਹਾਂ ਨੂੰ ਪਲੈਨਿੰਗ ਬੋਰਡ ਦਾ ਚੇਅਰਮੈਨ ਲਾਇਆ ਤੇ ਉਚੇਚੇ ਤੌਰ ਤੇ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ ਅਸ਼ੀਰਵਾਦ ਦੇਣ ਲਈ ਕੁਰਸੀ ਤੇ ਬਿਠਾਉਣ ਲਈ ਆਏ ਨੇ। ਮੈਂ ਸਮੁੱਚੀ ਹਾਈ ਕਮਾਨ ਦਾ ਜਿੱਥੇ ਧੰਨਵਾਦ ਕਰਦਾ, ਪਰਿਵਾਰ ਦਾ ਧੰਨਵਾਦ ਕਰਦਾ, ਸਤਿਕਾਰਯੋਗ ਭੈਣ ਦਾ ਧੰਨਵਾਦ ਕਰਦਾ, ਜਿਨ੍ਹਾਂ ਦੀਆਂ ਮਾਂ-ਬਾਪ ਦੀਆਂ ਅਸੀਸਾਂ ਨਾਲ, ਭੈਣ ਦੇ ਸਹਿਯੋਗ ਦੇ ਨਾਲ ਇਸ ਕੁਰਸੀ ਤੇ ਬਿਰਾਜਮਾਨ ਨੇ ਤੇ ਉਮੀਦ ਕਰਦਾ ਇਹ ਮੇਰਾ ਵੀਰ ਬੜੀ ਇਮਾਨਦਾਰੀ ਤੇ ਬਖੂਬੀ ਨਾਲ ਇਸ ਸੇਵਾ ਨੂੰ ਨਿਭਾਊਗਾ ਤੇ ਅਗਾਂਹ ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਤੇ ਤਰੱਕੀਆਂ ਬਖਸ਼ੇ।
ਪਹਿਲਾਂ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਜੀ ਆਇਆਂ ਨੂੰ ਜੀ। ਅੱਜ ਇਹ ਖੁਸ਼ੀ ਦਿਨ ਤੇ ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਵਾ ਕਿ ਸਾਡੇ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਸਾਡੇ ਪੰਜਾਬ ਦੇ ਮਾਣ, ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਨੇ ਜੋ ਮੇਰੇ ਤੇ ਵਿਸ਼ਵਾਸ ਦਿਵਾਇਆ ਵਾ, ਐਡੀ ਵੱਡੀ ਜ਼ਿੰਮੇਵਾਰੀ ਵਜੋਂ ਮੈਨੂੰ ਨਵਾਜਿਆ ਵਾ, ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਯਕੀਨ ਦਿਵਾਉਣਾ ਜੀ, ਕਿਉਂਕਿ ਤੁਸੀਂ ਲੋਕਾਂ ਦਾ ਮਾਧਿਅਮ ਆ, ਤੁਹਾਡੇ ਰਾਹੀਂ ਮੇਰਾ ਹਰ ਇੱਕ ਮੈਸੇਜ ਲੋਕਾਂ ਤੱਕ ਪਹੁੰਚਣਾ ਹੈ। ਤੇ ਉਹ ਵਿਸ਼ਵਾਸ ਇਹ ਹੈ ਕਿ ਇੱਕ ਆਮ ਘਰ ਦੇ ਬੱਚੇ ਤੇ ਵਿਸ਼ਵਾਸ ਕਰਕੇ ਪਾਰਟੀ ਨੇ ਐਡੀ ਵੱਡੀ ਕੁਰਸੀ ਬਖਸ਼ੀ ਹੈ ਤੇ ਕੁਰਸੀ ਦੀ ਹਮੇਸ਼ਾ ਗਰੀਮਾ ਬਣਾਈ ਰੱਖੂੰਗਾ ਤੇ ਜੋ ਬੈਸਟ ਤੋਂ ਬੈਸਟ ਮੈਂ ਦੇ ਸਕਿਆ ਮੇਰੇ ਲੁਧਿਆਣੇ ਨੂੰ, ਤਾਂ ਮੈਂ ਉਹਦੇ ਲਈ 100% ਡਿਲੀਵਰ ਕਰਨ ਦੀ ਕੋਸ਼ਿਸ਼ ਕਰੂੰਗਾ ਜੀ। ਤੇ ਉਹਦੇ ਲਈ ਮੈਨੂੰ ਆਪਣੇ ਆਪ ਤੇ ਵਿਸ਼ਵਾਸ ਵੀ ਹੈ, ਮੈਨੂੰ ਆਪਣੀ ਨੀਅਤ ਤੇ ਵੀ ਯਕੀਨ ਆ ਕਿ ਮੈਂ ਸਾਡੇ ਲੁਧਿਆਣੇ ਦੀ ਡਿਵੈਲਪਮੈਂਟ ਲਈ ਹਰ ਇੱਕ ਮੁਮਕਿਨ ਸਟੈਪ ਕਰੂੰਗਾ।
ਸਰ, ਪ੍ਰਾਇਓਰਟੀ ਤੇ ਕਿਹੜੇ ਕੰਮ ਰਹਿਣਗੇ ਜਿਹੜੇ ਤੁਹਾਨੂੰ ਲੱਗਦਾ ਵੀ ਪੈਂਡਿੰਗ ਪਏ ਨੇ ਜਾਂ ਕਰਨ ਵਾਲੇ ਨੇ? ਪ੍ਰਾਇਓਰਟੀ ਕਿਹਨੂੰ ਰਹੇਗੀ, ਤਰਜੀਹ?
ਪ੍ਰਾਇਓਰਟੀ ਸਰ ਸਭ ਤੋਂ ਪਹਿਲੀ ਆ ਡਿਵੈਲਪਮੈਂਟ ਜੀ। ਡਿਵੈਲਪਮੈਂਟ ਦੇ ਵਿੱਚ ਆ ਗਿਆ ਸਾਡੇ ਸੜਕਾਂ ਦੇ ਹਾਲ, ਸਾਡੇ ਪਾਰਕਾਂ ਨੂੰ ਬੈਟਰ ਕਰਨ ਵਾਲਾ, ਸਾਡੇ ਹੋਰ ਬਹੁਤ ਕੰਮ ਨੇ ਜੀ। ਅਗਰ ਆਪਾਂ ਪ੍ਰਾਇਓਰਟੀ ਦੇਖੀਏ ਤਾਂ ਸਰ ਮੇਰੇ ਕੋਲ 14 ਵਿਧਾਨ ਸਭਾ ਦਾ ਦਾਇਰਾ ਆਉਂਦਾ ਜੀ। 14 ਵਿਧਾਨ ਸਭਾ ਦੇ ਹਰ ਵਿਧਾਨ ਸਭਾ ਦਾ ਅਲੱਗ-ਅਲੱਗ ਤਰ੍ਹਾਂ ਦੀ ਆ ਸਮੀਕਰਨ ਨੇ, ਉੱਥੇ ਅਲੱਗ-ਅਲੱਗ ਤਰ੍ਹਾਂ ਦੀ ਨੀਡ ਆ। ਵੈਸੇ ਸਾਡੀ ਸਰਕਾਰ ਬਹੁਤ ਵਧੀਆ ਕਰ ਰਹੀ ਆ। ਸਰਕਾਰ ਨਾਲ ਮਿਲ ਕੇ ਜਿਵੇਂ ਦਿਸ਼ਾ ਨਿਰਦੇਸ਼ ਹੋਊਗਾ, ਜਿੱਥੇ ਕੋਈ ਐਮਐਲਏ ਸਾਹਿਬਾਨ ਦੀ ਜਾਂ ਸਾਡੇ ਵਲੰਟੀਅਰ ਦੀ ਜਾਂ ਸਾਡੇ ਪਬਲਿਕ ਦੀ ਜਿਹੜੀ ਵੀ ਡਿਮਾਂਡ ਆ, ਉਹਨੂੰ ਹਰ ਨੂੰ ਮੁਮਕਿਨ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਦੇਖੋ ਆਉਣ ਵਾਲੇ ਟਾਈਮ 'ਚ 27 ਦੀ ਇਲੈਕਸ਼ਨ ਵੀ ਸਾਹਮਣੇ ਆਈ ਹੈ ਜੀ। ਹੁਣ ਤਰਨਤਾਰਨ ਦੀ ਇਲੈਕਸ਼ਨ ਰੀਸੈਂਟਲੀ ਅਸੀਂ ਲੜ ਕੇ ਹਟੇ ਹਾਂ ਤੇ ਤੁਸੀਂ ਇਹੀ ਦੇਖ ਲਿਓ ਕਿ ਵਿਰੋਧੀ ਜੋ ਮਰਜ਼ੀ ਕਹਿਣ, ਤਰਨਤਾਰਨ ਦਾ ਰਿਜ਼ਲਟ ਤੁਹਾਨੂੰ ਸਭ ਨੂੰ ਹੈਰਾਨ ਕਰੂਗਾ। ਲੋਕਾਂ ਦਾ ਇੱਕ ਮੱਤ ਹੋ ਕੇ ਸਾਡੇ ਤੇ ਯਕੀਨ ਕਰਨਾ ਉੱਥੇ। ਤੇ ਤਰਨਤਾਰਨ ਦੀ ਇੱਕ ਬਹੁਤ ਵੱਡੀ ਐਗਜ਼ਾਮਪਲ ਤੁਹਾਨੂੰ ਹੁਣ ਦੇਣ ਜਾ ਰਹੇ ਹਾਂ, ਜੋ ਅੱਜ ਤੱਕ ਪੁਰਾਣੀ ਸਰਕਾਰਾਂ ਦੇ ਵਿੱਚ ਨਹੀਂ ਹੋਈ। ਤਰਨਤਾਰਨ ਦੇ ਵਿੱਚ ਇਹ ਸੀਗਾ ਕਿ ਇੱਥੇ ਲੜਾਈ ਦਾ ਮਾਹੌਲ ਆ, ਇੱਥੇ ਗੁੰਡਾਗਰਦੀ ਆ। ਸਰ, ਇੱਕ ਇੰਨੀ ਪੀਸਫੁਲ ਇਲੈਕਸ਼ਨ ਮੈਂ ਨਹੀਂ ਅੱਜ ਤੱਕ ਹੁੰਦੀ ਦੇਖੀ ਜਿੰਨੀ ਤਰਨਤਾਰਨ 'ਚ ਹੋਈ ਹੈ। ਸੋ ਇਹਦੇ ਲਈ ਮੈਂ ਸਾਡੀ ਪੰਜਾਬ ਪੁਲਿਸ ਨੂੰ ਸਲੂਟ ਕਰਦਾ, ਸਾਡੀ ਸਮੁੱਚੀ ਲੀਡਰਸ਼ਿਪ ਨੂੰ ਸਲੂਟ ਕਰਦਾ, ਜਿਨ੍ਹਾਂ ਨੇ ਬਹੁਤ ਸੋਹਣਾ ਮੈਨੇਜ ਕੀਤਾ ਵਾ। ਤੇ ਵਿਸ਼ਵਾਸ ਦਿਵਾਉਣਾ ਜੀ, ਡਿਵੈਲਪਮੈਂਟ ਦੇ ਵਿੱਚ ਅਸੀਂ ਪਿੱਛੇ ਨਹੀਂ ਹਟਾਂਗੇ।
ਸਰ, ਮੇਨ ਕੰਮ ਤੁਹਾਡੇ ਇਹ ਹੈ ਕਿ ਤੁਸੀਂ ਜਿਹੜੇ ਪ੍ਰਬੰਧ ਕਰਵਾਉਣੇ ਆ, ਖਾਸ ਕਰਕੇ ਫੰਡਸ ਨੂੰ ਲੈ ਕੇ, ਭਾਵੇਂ ਉਹ ਆਪੋਜ਼ਿਟ ਪਾਰਟੀਆਂ ਦੇ ਨੁਮਾਇੰਦੇ ਨੇ, ਭਾਵੇਂ ਉਹ ਸੱਤਾ ਧਿਰ ਦੇ ਨੇ, ਸੋ ਲੱਗਦਾ ਕਿ ਇਕਸਾਰ ਰਹਿਣਗੇ ਸਾਰਿਆਂ ਲਈ ਫੰਡ ਜਿਹੜੇ ਆ, ਯੋਜਨਾ ਬਣਾਉਣੀ ਆ ਕਮੇਟੀਆਂ, ਉਹਦੇ ਬਾਰੇ?
ਸਰ, ਇਹ ਜਿਹੜੀ ਕੁਰਸੀ ਆ ਨਾ, ਇਹ ਬਾਇਸ ਨਹੀਂ ਹੋ ਸਕਦੀ। ਇਹਦੇ 'ਚ ਪਾਰਟੀ ਦਾ ਕੋਈ ਮੈਨੂੰ ਲੱਗਦਾ ਵਾ ਕਿ ਨਹੀਂ ਰੋਲ ਹੁੰਦਾ। ਇਹ ਇੱਕ ਜ਼ਿੰਮੇਵਾਰੀ ਹੈ। ਜ਼ਿੰਮੇਵਾਰੀ ਦੇ ਵਿੱਚ ਸਾਡੇ ਪੰਜਾਬ ਆ, ਸਾਡੇ ਪੰਜਾਬੀ ਨੇ। ਪੰਜਾਬੀ ਕਿਸੇ ਪਾਰਟੀ ਨਾਲ ਸੰਬੰਧਿਤ ਹੋਣ, ਸਾਡੇ ਲਈ ਉਨੇ ਹੀ ਪਿਆਰੇ ਆ ਜਿੰਨੇ ਸਾਡੀ ਪਾਰਟੀ ਨਾਲ ਜੁੜੇ ਨੇ। ਸੋ ਇਹ ਲੋਕਾਂ ਦਾ ਦਿੱਤਾ ਫਤਵਾ ਜੀ, ਲੋਕਾਂ ਦੀ ਕੁਰਸੀ ਹੈ। ਸੋ ਇਹਦੇ ਹਰ ਇੱਕ ਫੰਡ ਲੋਕ ਭਲਾਈ ਲਈ ਯੂਜ਼ ਹੋਊਗਾ, ਚਾਹੇ ਕੋਈ ਪਾਰਟੀ ਦਾ ਹੋਵੇ, ਚਾਹੇ ਕੋਈ ਹੋਵੇ, ਸਭ ਲਈ ਇਕੁਅਲ ਹੋ ਰੱਖੀ ਜਾਊਗਾ।
ਠੀਕ ਹੈ।